Hallelujah, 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 hallelujah. ਧੰਨਵਾਦ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ। ਅੱਜ ਦੇ ਦਿਨ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਸੁੰਦਰ ਸਮੇਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਅੱਬਾ ਪਿਤਾ ਪਰਮੇਸ਼ਰ ਜੀ। ਬੀਤੇ ਦਿਨਾਂ ਦੇ ਵਿੱਚ, ਬੀਤੇ ਸਮੇਂ ਦੇ ਵਿੱਚ, ਬੀਤੇ ਘੰਟਿਆਂ ਦੇ ਵਿੱਚ ਪਿਤਾ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਜਿਉਂਦਿਆਂ ਦੀ ਧਰਤੀ ਤੇ ਰੱਖਿਆ ਸੀ, ਤੁਹਾਡਾ ਧੰਨਵਾਦ ਕਰਦੇ ਹਾਂ। ਹੇ ਮੇਰੇ ਸਾਮਰਥੀ ਪਿਤਾ, ਮੇਰੇ ਯਹੋਵਾ ਪਰਮੇਸ਼ਰ ਜੀ, ਅਸੀਂ ਤੁਹਾਡੇ ਪਵਿੱਤਰ ਵਚਨ ਜਬੂਰ 7 ਦੇ ਦੁਆਰਾ ਯਹੋਵਾ ਧਰਮੀਆਂ ਦਾ ਰਾਖਾ ਪਿਤਾ, ਇਸ ਵਚਨ ਦੇ ਦੁਆਰਾ ਤੁਹਾਡੇ ਪਵਿੱਤਰ ਸਿੰਘਾਸਨ ਦੇ ਸਾਹਮਣੇ ਆਉਂਦੇ ਹਾਂ। ਅੱਜ ਪਿਤਾ ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਸੁਣ ਰਹੇ ਨੇ ਪਿਤਾ, ਆਪਣੇ ਕੰਮਾਂ ਕਾਰਾਂ ਦੇ ਉੱਤੇ ਸੁਣ ਰਹੇ ਨੇ ਮੇਰੇ ਪਰਮੇਸ਼ਰ, ਅਸੀਂ ਸਭ ਜਨ ਇੱਕ ਮਨ ਹੋ ਕੇ ਪਿਤਾ ਇਸ ਤੁਹਾਡੇ ਇੱਕ ਇੱਕ ਵਚਨ ਦੇ ਦੁਆਰਾ ਤੁਹਾਡੇ ਪਾਕ ਸਿੰਘਾਸਨ ਦੇ ਸਾਹਮਣੇ ਆਉਂਦੇ ਹਾਂ ਪਿਤਾ। ਅਸੀਂ ਆਪਣੇ ਸੀਸ ਨੂੰ ਝੁਕਾਉਂਦੇ ਹਾਂ ਮੇਰੇ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ। ਤੇ ਪ੍ਰਭੂ ਜੀ, ਅਸੀਂ ਆਪਣੀਆਂ ਸਾਰੀਆਂ ਗਲਤੀਆਂ ਗੁਨਾਹਾਂ ਦੀ ਪਿਤਾ ਜੋ ਸਾਡੇ ਕੋਲ ਜਾਣੇ ਅਣਜਾਣੇ ਦੇ ਵਿੱਚ ਹੋਈਆਂ, ਅਸੀਂ ਤੁਹਾਡੇ ਕੋਲ ਪਛਤਾ ਕੇ ਮਾਫੀ ਮੰਗਦੇ ਹਾਂ ਪਿਤਾ। ਤੁਸੀਂ ਸਾਨੂੰ ਮਾਫ ਕਰ ਦਿਓ, ਸ਼ਮਾ ਕਰ ਦਿਓ। ਤੁਸੀਂ ਸਾਨੂੰ ਆਪਣੇ ਪਵਿੱਤਰ ਬੇਟੇ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਲਹੂ ਦੇ ਦੁਆਰਾ ਧੋ ਕੇ ਸਾਫ਼ ਤੇ ਸ਼ੁੱਧ ਕਰ ਦਿਓ ਪਿਤਾ। ਤੁਸੀਂ ਪ੍ਰਭੂ ਸਾਨੂੰ ਮਾਫ ਕਰੋ, ਸ਼ਮਾ ਕਰੋ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ ਜੀ। ਅਸੀਂ ਤੁਹਾਡੇ ਪਵਿੱਤਰ ਵਚਨ ਦੇ ਦੁਆਰਾ ਖੁਦਾ ਤੁਹਾਡੇ ਸਿੰਘਾਸਨ ਦੇ ਸਾਹਮਣੇ ਆਉਂਦੇ ਆ ਪਿਤਾ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਹੇ ਯਹੋਵਾ ਮੇਰੇ ਪਰਮੇਸ਼ਰ, ਮੈਂ ਤੇਰੀ ਪਨਾਹ ਲੈਂਦਾ ਹਾਂ, ਤੂੰ ਮੈਨੂੰ ਮੇਰੇ ਸਭ ਪਿੱਛਾ ਕਰਨ ਵਾਲਿਆਂ ਤੋਂ ਬਚਾ ਕੇ ਛੁਡਾ ਲੈ। ਸੱਚਮੁੱਚ ਮੇਰੇ ਸਾਮਰਥੀ ਦਿਆਲੂ ਪਰਮੇਸ਼ਰ, ਸਾਡੀ ਢਾਲ ਤੁਸੀਂ ਹੋ ਪਿਤਾ, ਸਾਡਾ ਦ੍ਰਿੜ ਗੜ੍ਹ ਤੁਸੀਂ ਹੋ ਪਿਤਾ, ਸਾਡੀ ਉੱਚੀ ਚਟਾਨ ਤੁਸੀਂ ਹੋ ਪਿਤਾ, ਸਾਡੇ ਲੁਕਣ ਦਾ ਸਥਾਨ ਵੀ ਤੁਸੀਂ ਹੋ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ। ਸੱਚਮੁੱਚ ਪਿਤਾ ਜਦੋਂ ਤੁਸੀਂ ਸਾਡੇ ਨਾਲ ਹੋ ਮੇਰੇ ਪਿਤਾ ਪਰਮੇਸ਼ਰ ਜੀ, ਤੇ ਕੋਈ ਵੈਰੀ ਪਿਤਾ ਸਾਡੇ ਉੱਤੇ ਪ੍ਰਬਲ ਨਹੀਂ ਹੋ ਸਕਦਾ। ਸੱਚਮੁੱਚ ਮੇਰੇ ਯਹੋਵਾ ਪਰਮੇਸ਼ਰ ਜੀ, ਅਸੀਂ ਤੁਹਾਡੀ ਪਨਾਹ ਲੈਂਦੇ ਹਾਂ ਪਿਤਾ, ਅਸੀਂ ਤੁਹਾਡੀ ਪਨਾਹ ਲੈਂਦੇ ਹਾਂ। ਸਾਨੂੰ ਆਪਣੇ ਖੰਭਾਂ ਦੀ ਛਾਂ ਹੇਠ ਛੁਪਾ ਲਓ ਪਿਤਾ। ਤੁਹਾਡੇ ਵਚਨ ਦੇ ਵਿੱਚ ਲਿਖਿਆ, ਜਿੱਦਾਂ ਮੁਰਗੀ ਆਪਣੇ ਖੰਭਾਂ ਦੇ ਥੱਲੇ ਆਪਣੇ ਬੱਚਿਆਂ ਨੂੰ ਢੱਕ ਲੈਂਦੀ ਆ, ਉਸੇ ਤਰ੍ਹਾਂ ਪਿਤਾ ਤੁਸੀਂ ਸਾਨੂੰ ਆਪਣੇ ਖੰਭਾਂ ਦੇ ਹੇਠ ਛੁਪਾਉਂਦੇ ਹੋ ਮੇਰੇ ਪਰਮੇਸ਼ਰ ਜੀ। ਅਸੀਂ ਤੁਹਾਡੀ ਪਨਾਹ ਲੈਂਦੇ ਹਾਂ ਪਿਤਾ, ਅਸੀਂ ਤੁਹਾਡੀ ਪਨਾਹ ਲੈਂਦੇ ਹਾਂ ਮੇਰੇ ਪਰਮੇਸ਼ਰ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਪਿਤਾ। ਤੁਸੀਂ ਪਿਤਾ ਸਾਡੇ ਸਭ ਪਿੱਛਾ ਕਰਨ ਵਾਲਿਆਂ ਤੋਂ ਸਾਨੂੰ ਛੁਡਾ ਲਓ ਪਿਤਾ। ਜਿੰਨੇ ਵੀ ਪਿਤਾ ਪਰਮੇਸ਼ਰ ਜੀ ਸਾਡੇ ਜੀਵਨਾਂ ਦੇ ਵਿੱਚ ਦੁਸ਼ਟ ਦੀਆਂ ਸ਼ਕਤੀਆਂ ਸਾਡਾ ਪਿੱਛਾ ਕਰਦੀਆਂ ਨੇ, ਪਾਪ ਦੀਆਂ ਸ਼ਕਤੀਆਂ ਸਾਡਾ ਪਿੱਛਾ ਕਰਦੀਆਂ ਨੇ, ਹਨੇਰੇ ਦੀਆਂ ਸ਼ਕਤੀਆਂ, ਬਿਮਾਰੀ ਦੀਆਂ ਸ਼ਕਤੀਆਂ ਜੋ ਸਾਡਾ ਪਿੱਛਾ ਕਰਦੀਆਂ ਨੇ, ਹਰੇਕ ਵੈਰੀ ਦੀ ਚਾਲ ਤੋਂ, ਵੈਰੀ ਦੀ ਸ਼ਕਤੀ ਤੋਂ ਤੁਸੀਂ ਸਾਨੂੰ ਬਚਾ ਲਓ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ, ਕਿਉਂਕਿ ਤੁਸੀਂ ਸਾਡੀ ਢਾਲ ਹੋ ਪਿਤਾ, ਤੁਸੀਂ ਸਾਡਾ ਦ੍ਰਿੜ ਗੜ੍ਹ ਹੋ, ਤੁਸੀਂ ਸਾਡੇ ਲੁਕਣ ਦਾ ਸਥਾਨ ਹੋ, ਤੁਸੀਂ ਸਾਡੀ ਪਨਾਹ ਲੈਣ ਦੀ ਜਗ੍ਹਾ ਹੋ ਮੇਰੇ ਸਾਮਰਥੀ ਯਹੋਵਾ ਪਰਮੇਸ਼ਵਰ। ਪਿਤਾ, ਤੁਸੀਂ ਸਾਨੂੰ ਛੁਪਾ ਲਓ ਖੁਦਾ, ਮਤੇ ਕੋਈ ਬੱਬਰ ਸ਼ੇਰ ਵਾਂਗੂ ਮੇਰੀ ਜਿੰਦ ਨੂੰ ਪਾੜ ਖਾਵੇ ਅਤੇ ਕੋਈ ਛੁਡਾਉਣ ਵਾਲਾ ਨਾ ਹੋਵੇ ਔਰ ਇਸ ਕਰਕੇ ਉਹ ਮੇਰੇ ਟੋਟੇ ਟੋਟੇ ਕਰੇ। ਸੱਚਮੁੱਚ ਦਿਆਲੂ ਪਰਮੇਸ਼ਰ ਜੀ, ਤੁਸੀਂ ਸਾਡੇ ਅੱਗੇ ਸਾਡੀ ਢਾਲ ਬਣ ਕੇ ਖੜੇ ਹੋ ਜਾਓ ਪਿਤਾ। ਕਿਤੇ ਪਿਤਾ ਉਹ ਸ਼ੈਤਾਨ ਭੁੱਖੇ ਸ਼ੇਰ ਦੇ ਨਾਈਂ ਕਿਤੇ ਸਾਨੂੰ ਫੜ ਕੇ ਪਾੜ ਨਾ ਦਵੇ ਪ੍ਰਭੂ। ਇਸ ਕਰਕੇ ਤੁਸੀਂ ਸਾਨੂੰ ਬਚਾਓ, ਤੁਸੀਂ ਸਾਨੂੰ ਆਪਣੀ ਖੰਭਾਂ ਦੀ ਛਾਂ ਹੇਠ ਢੱਕ ਲਓ ਪਿਤਾ, ਤੁਸੀਂ ਸਾਡੇ ਲਈ ਢਾਲ ਬਣ ਜਾਓ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ। ਹੇ ਪਿਤਾ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਹੇ ਯਹੋਵਾ ਮੇਰੇ ਪਰਮੇਸ਼ਰ, ਜੇ ਮੈਥੋਂ ਇਹ ਹੋਇਆ ਹੋਵੇ, ਜੇ ਮੇਰੇ ਹੱਥੀਂ ਬਦੀ ਹੋਈ ਹੋਵੇ, ਜੇ ਮੈਂ ਆਪਣੇ ਮੇਲੀ ਨਾਲ ਬੁਰਿਆਈ ਕੀਤੀ ਹੋਵੇ, ਸਗੋਂ ਮੈਂ ਤਾਂ ਆਪਣੇ ਬੇਸਬੱਬੋਂ ਵਿਰੋਧੀ ਨੂੰ ਛੁਡਾਇਆ ਹੈ, ਤਾਂ ਵੈਰੀ ਮੇਰੀ ਜਾਨ ਦਾ ਪਿੱਛਾ ਕਰਕੇ ਉਹਨੂੰ ਫੜ ਲਵੇ ਅਤੇ ਮੇਰੀ ਹਯਾਤੀ ਨੂੰ ਧਰਤੀ ਉੱਤੇ ਮਿੱਧ ਦਵੇ ਔਰ ਮੇਰੀ ਮਹਿਮਾ ਖਾਕ ਵਿੱਚ ਮਿਲਾਵੇ। ਹੇ ਪਿਤਾ ਪਰਮੇਸ਼ਰ ਜੀ, ਜੇਕਰ ਸਾਡੇ ਤੋਂ ਜਾਣੇ ਅਣਜਾਣੇ 'ਚ ਇਸ ਤਰ੍ਹਾਂ ਦਾ ਕੁਛ ਹੋਇਆ ਪਿਤਾ, ਤਾਂ ਅਸੀਂ ਮਾਫੀ ਚਾਹੁੰਦੇ ਹਾਂ ਮੇਰੇ ਸਾਮਰਥੀ ਯਹੋਵਾ ਪਿਤਾ। ਤੁਸੀਂ ਪਿਤਾ ਇਹਨਾਂ ਵਚਨਾਂ ਦੇ ਦੁਆਰਾ ਨਹੀਂ ਪਿਤਾ, ਤੁਸੀਂ ਆਪਣੀ ਦਇਆ ਦੇ ਅਨੁਸਾਰ, ਆਪਣੇ ਅਨੁਗ੍ਰਹਿਕਾਰੀ ਹੋਣ ਦੇ ਅਨੁਸਾਰ ਸਾਡੇ ਜੀਵਨਾਂ ਦੇ ਉੱਤੇ ਦਇਆ ਕਰੋ ਪਿਤਾ। ਜੇਕਰ ਅਸੀਂ ਕਦੇ ਆਪਣੇ ਕਿਸੇ ਮੇਲੀ ਦੇ ਨਾਲ ਬੁਰਿਆਈ ਵੀ ਕਰ ਦਿੱਤੀ ਹੋਵੇ ਪਿਤਾ, ਜਾਂ ਪਿਤਾ ਅਸੀਂ ਕਿਸੇ ਨੂੰ ਪਿਤਾ ਪਰਮੇਸ਼ਰ ਕਿਸੇ ਨੂੰ ਨਿਹੱਕ ਕੁਛ ਕਿਹਾ ਹੋਵੇ ਜਾਂ ਕਿਸੇ ਦਾ ਲਿਆ ਹੋਵੇ ਪਿਤਾ, ਤਾਂ ਤੁਸੀਂ ਸਾਡੀ ਗਲਤੀ ਨੂੰ ਪਿਤਾ ਮਾਫ ਕਰ ਦਿਓ, ਸ਼ਮਾ ਕਰ ਦਿਓ। ਤੁਸੀਂ ਤਾਂ ਸ਼ਮਾ ਕਰਨ ਵਾਲੇ ਪਰਮੇਸ਼ਰ ਹੋ, ਮਾਫੀ ਦੇਣ ਵਾਲੇ ਪਿਤਾ ਹੋ ਮੇਰੇ ਪਿਤਾ। ਹੇ ਯਹੋਵਾ, ਆਪਣੇ ਕ੍ਰੋਧ ਨਾਲ ਉੱਠ ਅਤੇ ਮੇਰੇ ਵਿਰੋਧੀਆਂ ਦੇ ਗਜ਼ਬ ਦੇ ਵਿਰੁੱਧ ਉੱਠ ਖੜੋ ਅਤੇ ਮੇਰੇ ਲਈ ਜਾਗ, ਤੈਂ ਨਿਆਂ ਦਾ ਹੁਕਮ ਕੀਤਾ ਹੈ। ਸੱਚਮੁੱਚ ਪਿਤਾ, ਜਿੱਦਾਂ ਅੱਜ ਪਿਤਾ ਅਸੀਂ ਤੁਹਾਡੇ ਕੋਲ ਆਪਣੀਆਂ ਗਲਤੀਆਂ ਦੀ ਮਾਫੀ ਮੰਗਦੇ ਹਾਂ ਪਿਤਾ, ਕਿ ਸਾਡੇ ਕੋਲੋਂ ਵੀ ਜਾਣੇ ਅਣਜਾਣੇ 'ਚ ਪਿਤਾ ਕੋਈ ਵੀ ਗਲਤੀ ਗੁਨਾਹ ਜੇ ਹੋਏ ਤਾਂ ਸਾਨੂੰ ਮਾਫ ਕਰ ਦਿਓ, ਸਾਨੂੰ ਸ਼ਮਾ ਕਰ ਦਿਓ। ਉਸੇ ਤਰ੍ਹਾਂ ਪਿਤਾ ਅਸੀਂ ਵੀ ਆਪਣੇ ਵੈਰੀਆਂ ਨੂੰ ਮਾਫ ਕਰਦੇ ਹਾਂ, ਪਰ ਤੁਹਾਡੇ ਵਚਨ ਦੇ ਵਿੱਚ ਲਿਖਿਆ ਆ ਕਿ ਸਾਡਾ ਯੁੱਧ ਕਿਸੇ ਲਹੂ ਮਾਸ ਦੇ ਨਾਲ ਨਹੀਂ, ਬਲਕਿ ਅੰਧਕਾਰ ਦੀਆਂ ਸ਼ਕਤੀਆਂ ਦੇ ਨਾਲ, ਅੰਧਘੋਰ ਦੇ ਰਾਜਿਆਂ ਦੇ ਨਾਲ, ਉਹ ਸ਼ੈਤਾਨ ਦੀਆਂ ਸ਼ਕਤੀਆਂ ਦੇ ਨਾਲ, ਦੁਸ਼ਟ ਦੀਆਂ ਸ਼ਕਤੀਆਂ ਦੇ ਨਾਲ ਆ। ਸੱਚਮੁੱਚ ਪਿਤਾ, ਉਹਨਾਂ ਸ਼ਕਤੀਆਂ ਤੋਂ ਤੁਸੀਂ ਸਾਡਾ ਬਚਾਅ ਕਰੋ ਪਿਤਾ। ਤੁਸੀਂ ਆਪਣੇ ਕ੍ਰੋਧ ਦੇ ਵਿੱਚ ਉੱਠੋ ਤੇ ਸਾਡੇ ਵਿਰੋਧੀਆਂ ਦੇ ਉੱਤੇ, ਉਹਨਾਂ ਦੁਸ਼ਟਾਂ ਦੇ ਉੱਤੇ, ਉਹਨਾਂ ਵੈਰੀਆਂ ਦੇ ਉੱਤੇ ਗਜ਼ਬ ਦੇ ਵਿਰੁੱਧ ਦੇ ਨਾਲ ਉੱਠ ਖੜੋਵੋ ਪ੍ਰਭੂ ਜੀ। ਤੁਸੀਂ ਮੇਰੇ ਲਈ ਜਾਗੋ ਪਿਤਾ, ਤੁਸੀਂ ਸਾਡੇ ਨਿਆਂ ਦੇ ਲਈ ਜਾਗੋ ਪਿਤਾ। ਉਮਤਾਂ ਦੀ ਮੰਡਲੀ ਤੇਰੇ ਦੁਆਲੇ ਆਵੇ ਅਤੇ ਉਹਨਾਂ ਦੇ ਕਾਰਨ ਤੂੰ ਉਤਾਹਾਂ ਮੁੜ ਜਾ। ਯਹੋਵਾ ਕੌਮਾਂ ਦਾ ਨਿਆਂ ਕਰੇਗਾ। ਹੇ ਯਹੋਵਾ, ਮੇਰੇ ਧਰਮ ਔਰ ਮੇਰੀ ਸਿਧਾਈ ਦੇ ਅਨੁਸਾਰ ਮੇਰਾ ਨਿਆਂ ਕਰ। ਸੱਚਮੁੱਚ ਪਿਤਾ, ਤੁਸੀਂ ਸਾਡੇ ਪਿਤਾ ਸਾਰੀਆਂ ਗਲਤੀਆਂ ਨੂੰ ਆਪਣੀ ਪਿੱਠ ਦੇ ਪਿੱਛੇ ਸੁੱਟ ਦਿੱਤਾ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਸਾਡਾ ਨਿਆਂ ਸਾਡੇ ਅਨੁਸਾਰ ਨਹੀਂ ਕਰਦੇ ਪਿਤਾ, ਸਾਡੇ ਕੰਮਾਂ ਦੇ ਅਨੁਸਾਰ ਨਹੀਂ ਕਰਦੇ। ਤੁਸੀਂ ਸਾਡਾ ਨਿਆਂ ਪਿਤਾ ਆਪਣੇ ਧਰਮੀ ਹੋਣ ਦੇ ਅਨੁਸਾਰ ਕਰੋ ਪਿਤਾ। ਸਾਡੇ ਵਿੱਚ ਜੋ ਗਲਤੀਆਂ ਗੁਨਾਹ ਨੇ ਪਿਤਾ, ਉਹਨਾਂ ਨੂੰ ਪਿਤਾ ਤੁਸੀਂ ਮਾਫ ਕਰ ਦਿਓ, ਸ਼ਮਾ ਕਰ ਦਿਓ, ਸਾਨੂੰ ਆਪਣੇ ਪਾਕ ਸਾਫ਼ ਲਹੂ ਦੇ ਨਾਲ ਧੋ ਦਿਓ ਯਿਸੂ ਮਸੀਹਾ, ਤਾਂ ਕਿ ਅਸੀਂ ਆਪਣੇ ਪਿਤਾ ਦੇ ਸਾਹਮਣੇ, ਪਿਤਾ ਦੇ ਸਿੰਘਾਸਨ ਦੇ ਸਾਹਮਣੇ ਖੜੋ ਸਕੀਏ ਪ੍ਰਭੂ। ਹੇ ਪਿਤਾ, ਦੁਸ਼ਟਾਂ ਦੀ ਬਦੀ ਮੁੱਕ ਜਾਵੇ, ਪਰ ਤੂੰ ਧਰਮੀ ਨੂੰ ਦ੍ਰਿੜ ਕਰ। ਹੇ ਧਰਮੀ ਪਰਮੇਸ਼ਰ, ਜੋ ਦਿਲਾਂ ਔਰ ਗੁਰਦਿਆਂ ਨੂੰ ਜਾਂਚਦਾ ਹੈ। ਹੇ ਮੇਰੇ ਦਿਆਲੂ ਪਿਤਾ ਪਰਮੇਸ਼ਰ, ਸੱਚਮੁੱਚ ਦੁਸ਼ਟਾਂ ਦੀ ਬਦੀ ਮੁੱਕ ਜਾਵੇ, ਪਰ ਤੂੰ ਧਰਮੀ ਨੂੰ ਦ੍ਰਿੜ ਕਰ। ਤੇ ਧਰਮੀ, ਹੇ ਮੇਰੇ ਧਰਮੀ ਪਰਮੇਸ਼ਰ, ਤੂੰ ਹੀ ਆ ਪਿਤਾ ਜੋ ਦਿਲਾਂ ਨੂੰ ਤੇ ਗੁਰਦਿਆਂ ਨੂੰ ਜਾਂਚਣ ਵਾਲਾ, ਜਾਣਨ ਵਾਲਾ ਪਰਮੇਸ਼ਰ ਆ। ਤੂੰ ਸਾਡੀਆਂ ਸੋਚਾਂ ਨੂੰ, ਸਾਡੇ ਖਿਆਲਾਂ ਨੂੰ ਜਾਣਦਾ ਆ ਪਿਤਾ। ਸਾਡੇ ਮੰਗਣ ਤੋਂ ਪਹਿਲਾਂ, ਸਾਡੇ ਬੋਲਣ ਤੋਂ ਪਹਿਲਾਂ, ਸਾਡੇ ਲਬਾਂ ਤੇ ਅਲਫਾਜ਼ ਆਉਣ ਤੋਂ ਪਹਿਲਾਂ ਪਿਤਾ, ਤੂੰ ਉਹਨਾਂ ਗੱਲਾਂ ਨੂੰ ਜਾਣਨ ਵਾਲਾ ਪਰਮੇਸ਼ਰ ਹੈ ਪਿਤਾ। ਹੇ ਮੇਰੇ ਸਾਮਰਥੀ ਪਿਤਾ, ਜਿਹੜਾ ਸਿੱਧ ਮਨਾਂ ਦਾ ਬਚਾਉਣ ਵਾਲਾ ਹੈ। ਦਿਆਲੂ ਪਿਤਾ, ਤੂੰ ਸੱਚਮੁੱਚ ਸਿੱਧ ਮਨਾਂ ਦਾ, ਸਾਫ਼ ਮਨਾਂ ਦਾ, ਸ਼ੁੱਧ ਮਨਾਂ ਦਾ ਬਚਾਉਣ ਵਾਲਾ ਪਰਮੇਸ਼ਰ ਹੈ ਪਿਤਾ। ਪਰਮੇਸ਼ਰ ਸੱਚਾ ਨਿਆਂਕਾਰ ਹੈ। ਹਾਂ, ਇੱਕ ਪਰਮੇਸ਼ਰ ਜਿਹੜਾ ਰੋਜ਼ ਖਿਝਿਆ ਰਹਿੰਦਾ ਹੈ, ਜੇ ਮਨੁੱਖ ਨਾ ਮੁੜੇ ਤਾਂ ਉਹ ਆਪਣੀ ਤਲਵਾਰ ਤਿੱਖੀ ਕਰੇਗਾ। ਹੇ ਪਿਤਾ, ਤੁਸੀਂ ਦਇਆ ਕਰੋ ਪਿਤਾ, ਇੱਕ ਇੱਕ ਜਨ ਦੇ ਹਿਰਦੇ ਦੇ ਵਿੱਚ ਪਿਤਾ ਤੁਹਾਡਾ ਪਿਆਰ ਉਮੜੇ ਪਿਤਾ, ਉਹ ਸ਼ਾਂਤੀ, ਤੁਹਾਡਾ ਅਨੁਗ੍ਰਹਿ ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਹੋਵੇ, ਤਾਂ ਕਿ ਇੱਕ ਇੱਕ ਮਨੁੱਖ ਪਿਤਾ ਤੁਹਾਡੇ ਰਾਵਾਂ ਦੇ ਵਿੱਚ ਤੁਹਾਡੇ ਸਿੰਘਾਸਨ ਦੇ ਸਾਹਮਣੇ ਆਵੇ, ਬਦੀਆਂ ਨੂੰ ਛੱਡ ਦੇਵੇ ਪਿਤਾ, ਉਹਨਾਂ ਗੱਲਾਂ ਨੂੰ ਛੱਡ ਦੇਵੇ ਪ੍ਰਭੂ, ਜਿਨ੍ਹਾਂ ਗੱਲਾਂ ਕਾਰਨ ਉਹ ਤੁਹਾਡੇ ਤੋਂ, ਤੁਹਾਡੀ ਹਜ਼ੂਰੀ ਤੋਂ ਦੂਰ ਹੋਇਆ ਆ ਪਿਤਾ ਪਰਮੇਸ਼ਰ। ਹੇ ਪਿਤਾ, ਕਿਉਂਕਿ ਵੈਰੀਆਂ ਦੇ ਵਿਰੁੱਧ ਤੁਸੀਂ ਆਪਣੀ ਤਲਵਾਰ ਨੂੰ ਤਿੱਖੀ ਕਰਦੇ ਹੋ ਪਿਤਾ। ਹੇ ਮੇਰੇ ਖੁਦਾਵੰਦ ਖੁਦਾ, ਤੁਹਾਡੇ ਵਚਨ 'ਚ ਲਿਖਿਆ, ਉਹਨੇ ਉਹਦੇ ਲਈ ਮੌਤ ਦਾ ਸ਼ਸਤਰ ਵੀ ਤਿਆਰ ਕੀਤਾ ਹੈ, ਉਹ ਆਪਣੇ ਤੀਰਾਂ ਨੂੰ ਅਗਨ ਬਾਣ ਬਣਾਉਂਦਾ ਹੈ। ਵੇਖੋ, ਉਸ ਨੂੰ ਬਦੀ ਦੀ ਪੀੜ ਲੱਗੀ ਹੋਈ ਹੈ ਅਤੇ ਸ਼ਰਾਰਤ ਉਸ ਦੇ ਗਰਭ ਵਿੱਚ ਪਈ ਹੈ ਅਤੇ ਝੂਠ ਉਸ ਤੋਂ ਜੰਮਿਆ ਹੈ। ਉਹਨੇ ਟੋਆ ਕੱਢਿਆ ਤੇ ਡੂੰਘਾ ਪੁੱਟਿਆ ਅਤੇ ਜਿਹੜੀ ਖਾਈ ਉਹਨੇ ਪੁੱਟੀ ਸੀ ਉਸੇ ਵਿੱਚ ਉਹ ਆਪ ਡਿੱਗ ਪਿਆ। ਉਸ ਦੀ ਸ਼ਰਾਰਤ ਉਸੇ ਦੇ ਸਿਰ ਉੱਤੇ ਮੁੜ ਆਵੇਗੀ ਅਤੇ ਉਸ ਦਾ ਹਨੇਰ ਉਸੇ ਦੀ ਖੋਪੜੀ ਉੱਤੇ ਪਵੇਗਾ। ਸੱਚਮੁੱਚ ਪਿਤਾ, ਜਿਹੜੇ ਲੋਕ, ਜਿਹੜੇ ਪਿਤਾ ਜੋ ਵੈਰੀ ਦੇ ਪਿੱਛੇ ਲੱਗ ਕੇ ਅਜਿਹੇ ਕੰਮ ਕਰਦੇ ਨੇ ਪਿਤਾ, ਜੋ ਦੂਸਰਿਆਂ ਦੇ ਲਈ ਖੱਡਿਆਂ ਨੂੰ ਖੋਦਦੇ ਨੇ ਪਿਤਾ, ਜੋ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਦੇ ਨੇ ਮੇਰੇ ਪਰਮੇਸ਼ਵਰ, ਏ ਮੇਰੇ ਪਿਤਾ, ਤੁਹਾਡਾ ਵਚਨ ਦੇ ਵਿੱਚ ਲਿਖਿਆ ਕਿ ਉਹ ਆਪਣੀ ਹੀ ਚੀਜ਼ਾਂ ਦੇ ਵਿੱਚ ਆਪੇ ਹੀ ਫਸੇਗਾ, ਉਹ ਆਪਣੀ ਹੀ ਬਣਾਏ ਹੋਏ, ਆਪਣੇ ਹੀ ਖੋਦੇ ਹੋਏ ਖੱਡਿਆਂ ਦੇ ਵਿੱਚ ਆਪੇ ਹੀ ਡਿੱਗ ਪਵੇਗਾ। ਏ ਮੇਰੇ ਪਿਤਾ ਪਰਮੇਸ਼ਰ, ਤੁਸੀਂ ਨਿਆਊ ਪਰਮੇਸ਼ਰ ਹੋ, ਨਿਆਂ ਕਰਨ ਵਾਲੇ ਪਰਮੇਸ਼ਰ ਹੋ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੁਸੀਂ ਸਾਨੂੰ ਵੈਰੀਆਂ ਤੋਂ, ਵਿਰੋਧੀ ਦੀਆਂ ਚਾਲਾਂ ਤੋਂ, ਵੈਰੀ ਦੀਆਂ ਸ਼ਕਤੀਆਂ ਤੋਂ, ਸਾਡੇ ਵੈਰੀਆਂ ਤੋਂ ਤੁਸੀਂ ਸਾਡਾ ਬਚਾਅ ਕਰਦੇ ਹੋ ਪਿਤਾ। ਤੇ ਸਾਨੂੰ ਪਿਤਾ ਕਿਸੇ ਦੇ ਨਾਲ ਵੀ ਯੁੱਧ ਕਰਨ ਦੀ ਲੋੜ ਨਹੀਂ, ਕਿਉਂਕਿ ਤੁਸੀਂ ਆਪ ਸਾਡੇ ਵਾਸਤੇ ਯੁੱਧ ਲੜਦੇ ਹੋ ਪਿਤਾ। ਤੁਹਾਡੇ ਵਚਨ 'ਚ ਲਿਖਿਆ, ਮੈਂ ਯਹੋਵਾ ਦੇ ਧਰਮ ਦੇ ਅਨੁਸਾਰ ਉਹਦਾ ਧੰਨਵਾਦ ਕਰਾਂਗਾ ਅਤੇ ਮੈਂ ਅਤਿ ਮਹਾਨ ਯਹੋਵਾ ਦੇ ਨਾਮ ਦੀ ਉਸਤਤ ਗਾਵਾਂਗਾ। ਸੱਚਮੁੱਚ ਪਿਤਾ, ਤੁਹਾਡਾ ਨਾਮ ਅਤਿ ਮਹਾਨ ਹੈ। ਤੁਸੀਂ ਸਰਵ ਸ਼ਕਤੀਮਾਨ ਪਰਮੇਸ਼ਰ ਹੋ ਪਿਤਾ, ਤੁਸੀਂ ਰਾਜਿਆਂ ਦੇ ਰਾਜੇ ਹੋ ਪਿਤਾ, ਤੁਸੀਂ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਹੋ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਪਿਤਾ, ਮੇਰੀ ਜਾਨ ਸਦਾ ਤੱਕ ਤੁਹਾਡੇ ਨਾਮ ਨੂੰ ਮਹਿਮਾ ਦਿੰਦੀ ਪਿਤਾ, ਤੁਹਾਡੇ ਨਾਮ ਨੂੰ ਧੰਨ ਕਹਿੰਦੀ ਆ ਖੁਦਾ। ਏ ਮੇਰੇ ਦਿਆਲੂ ਪਰਮੇਸ਼ਰ, ਅੱਜ ਜਿੰਨੇ ਜਨ ਵੀ ਇਸ ਪ੍ਰਾਰਥਨਾ ਦਾ ਹਿੱਸਾ ਬਣ ਰਹੇ ਨੇ, ਪ੍ਰਾਰਥਨਾ ਨੂੰ ਸੁਣ ਰਹੇ ਨੇ, ਇੱਕ ਇੱਕ ਜਨ ਦੇ ਉੱਤੇ, ਇਹਨਾਂ ਦੇ ਜੀਵਨਾਂ ਤੇ, ਘਰਾਂ ਤੇ, ਪਰਿਵਾਰਾਂ ਤੇ, ਬੱਚਿਆਂ ਤੇ, ਕੰਮਕਾਜ ਤੇ ਪ੍ਰਭੂ ਤੁਹਾਡਾ ਪਾਕ ਪਵਿੱਤਰ ਲਹੂ ਲਗਾਉਂਦੀ ਹਾਂ ਯਿਸੂ ਰਾਜਾ। ਪ੍ਰਭੂ ਯਿਸੂ ਮਸੀਹਾ, ਜਿੰਨੇ ਬੱਚੇ ਸਕੂਲਸ ਦੇ ਵਿੱਚ ਜਾਂਦੇ ਨੇ, ਟੀਨੇਜਰ ਏਜ ਦੇ ਬੱਚੇ ਪ੍ਰਭੂ, ਉਹਨਾਂ ਦੇ ਦਿਲ, ਦਿਮਾਗ, ਸੋਚਾਂ, ਖਿਆਲਾਂ ਨੂੰ ਤੁਹਾਡੇ ਪਵਿੱਤਰ ਲਹੂ 'ਚ ਕਵਰ ਕਰਦੀ ਹਾਂ। ਉਹਨਾਂ ਦੇ ਦੇਹ, ਪ੍ਰਾਣ, ਆਤਮਾ ਦੇ ਉੱਤੇ ਪਿਤਾ ਤੁਹਾਡਾ ਪਾਕ ਲਹੂ ਲਗਾਨੀ ਹਾਂ ਯਿਸੂ ਮਸੀਹਾ। ਤੁਸੀਂ ਪਿਤਾ ਇਹਨਾਂ ਬੱਚਿਆਂ ਨੂੰ ਗਲਤ ਸੰਗਤੀਆਂ ਤੋਂ, ਗਲਤ ਰਸਤਿਆਂ ਤੋਂ ਬਚਾਉਣਾ ਪਿਤਾ। ਤੁਸੀਂ ਇੱਕ ਇੱਕ ਬੱਚੇ ਨੂੰ ਸਹੀ ਰਸਤੇ ਤੇ ਲੈ ਕੇ ਚੱਲਣਾ। ਤੁਹਾਡੇ ਵਚਨ 'ਚ ਲਿਖਿਆ, ਮੈਂ ਤੁਹਾਡੇ ਬੱਚਿਆਂ ਨੂੰ ਕਦੇ ਗਲਤ ਰਸਤਿਆਂ ਤੇ ਨਹੀਂ ਜਾਣ ਦੇਵਾਂਗਾ, ਮੈਂ ਉਹਨਾਂ ਨੂੰ ਮੋੜ ਲਿਆਵਾਂਗਾ। ਸੱਚਮੁੱਚ ਮੇਰੇ ਸਾਮਰਥੀ ਦਿਆਲੂ ਪਿਤਾ, ਉਹ ਸਾਡੇ ਬੱਚੇ ਨਹੀਂ ਪਿਤਾ, ਸਗੋਂ ਤੁਹਾਡੇ ਬੱਚੇ ਨੇ ਖੁਦਾਵੰਦ ਖੁਦਾ। ਤੁਸੀਂ ਪਿਤਾ ਇੱਕ ਇੱਕ ਬੱਚੇ ਦੇ ਜੀਵਨ ਦੇ ਵਿੱਚ ਕੰਮ ਕਰੋ ਖੁਦਾ, ਇੱਕ ਇੱਕ ਹਿਰਦੇ ਦੇ ਉੱਤੇ ਪਿਤਾ ਤੁਹਾਡੇ ਲਹੂ ਦੀ ਛਾਪ ਹੋਵੇ ਯਿਸੂ ਮਸੀਹਾ। ਇੱਕ ਇੱਕ ਦੇ ਅੰਦਰ ਪਿਤਾ ਤੇਰਾ ਆਤਮਾ ਵਾਸ ਕਰੇ ਪਿਤਾ। ਪ੍ਰਭੂ ਇਹਨਾਂ ਸਾਰੇ ਬੱਚਿਆਂ ਨੂੰ ਬੁੱਧ ਦਾ ਆਤਮਾ, ਸਮਝ ਦਾ ਆਤਮਾ ਦਿਓ ਪਿਤਾ, ਤਾਂ ਕਿ ਵੈਰੀ ਦੀਆਂ ਚਲਾਕੀਆਂ ਨੂੰ, ਵੈਰੀ ਦੀਆਂ ਸ਼ਕਤੀਆਂ ਨੂੰ ਇਹ ਸਮਝ ਸਕਣ ਪਿਤਾ, ਤੇ ਆਪਣੇ ਜੀਵਨ ਦੇ ਵਿੱਚ ਪਿਤਾ ਪਰਮੇਸ਼ਰ ਇਹ ਉਹ ਡਿਸੀਜਨ ਲੈ ਸਕਣ ਜੋ ਤੁਹਾਡੇ ਆਤਮਾ ਵੱਲੋਂ ਹੋਣ ਖੁਦਾ। ਇਹਨਾਂ ਸਭ ਬੱਚਿਆਂ ਨੂੰ ਸਮਝ ਦਿਓ, ਬੁੱਧ ਦਿਓ ਪਿਤਾ, ਇਹਨਾਂ ਨੂੰ ਪੜ੍ਹਨ ਲਿਖਣ ਵਾਲਾ ਮਨ ਦਿਓ ਪਿਤਾ। ਇੱਕ ਇੱਕ ਬੱਚੇ ਨੂੰ ਤੁਹਾਡੇ ਸਾਮਰਥੀ ਜ਼ੋਰਾਵਰ ਹੱਥਾਂ ਵਿੱਚ ਦਿੰਨੀ ਆ ਪਿਤਾ। ਇਹਨਾਂ ਦੀਆਂ ਸੋਚਾਂ ਖਿਆਲਾਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਸ਼ੁੱਧ ਕਰਦੀ ਹਾਂ ਪ੍ਰਭੂ ਯਿਸੂ ਮਸੀਹਾ। ਪ੍ਰਭੂ ਹਰ ਤਰ੍ਹਾਂ ਦਾ ਦੁਨਿਆਵੀ ਵਿਚਾਰ, ਹਰ ਤਰ੍ਹਾਂ ਦੀਆਂ ਵੈਰੀ ਦੀਆਂ ਚਾਲਾਂ ਇਹਨਾਂ ਬੱਚਿਆਂ ਦੇ ਜੀਵਨਾਂ ਦੇ ਵਿੱਚੋਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬੰਨ੍ਹ ਦਿੰਨੀ ਹਾਂ।
ਪਿਤਾ, ਜਿੰਨੇ ਛੋਟੇ ਬੱਚੇ ਨੇ, ਜੋ ਛੋਟੇ ਬੱਚੇ ਸਕੂਲ ਦੇ ਵਿੱਚ ਜਾ ਰਹੇ ਨੇ ਪ੍ਰਭੂ, ਉਹਨਾਂ ਛੋਟੇ ਬੱਚਿਆਂ ਨੂੰ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਤੁਹਾਡੇ ਗਾੜ੍ਹੇ ਪਵਿੱਤਰ ਲਹੂ 'ਚ ਕਵਰ ਕਰਦੀ ਹਾਂ, ਸੀਲ ਕਰਦੀ ਹਾਂ। ਪ੍ਰਭੂ, ਇਹਨਾਂ ਛੋਟੇ ਬੱਚਿਆਂ ਨੂੰ ਵੀ ਤੁਸੀਂ ਸਮਝ ਦਿਓ ਪਿਤਾ, ਇਹਨਾਂ ਨੂੰ ਵੀ ਗਿਆਨ ਦਿਓ ਪਿਤਾ, ਇਹਨਾਂ ਨੂੰ ਪੜ੍ਹਨ ਲਿਖਣ ਵਾਲਾ ਮਨ ਦਿਓ ਪਿਤਾ। ਇਹਨਾਂ ਛੋਟੇ ਬੱਚਿਆਂ ਦੇ ਇਰਦ ਗਿਰਦ ਵੀ ਪਿਤਾ ਪ੍ਰਭੂ ਯੀਸ਼ੂ ਰਾਜਾ ਤੁਹਾਡੇ ਪਵਿੱਤਰ ਲਹੂ ਦਾ ਵਾੜਾ, ਤੁਹਾਡੇ ਸਵਰਗਦੂਤਾਂ ਦਾ ਵਾੜਾ, ਪਵਿੱਤਰ ਆਤਮਾ ਦੀ ਅੱਗ ਦਾ ਵਾੜਾ ਮੰਗਦੀ ਹਾਂ ਪ੍ਰਭੂ। ਇਹਨਾਂ ਬੱਚਿਆਂ ਨੂੰ ਸਕੂਲ ਆਉਣ ਜਾਣ ਦੇ ਵਿੱਚ ਪਿਤਾ, ਨਵੀਆਂ ਚੀਜ਼ਾਂ ਨੂੰ ਸਿੱਖਣ ਦੇ ਵਿੱਚ ਮਦਦ ਕਰੋ ਪਿਤਾ, ਨਵੇਂ ਸੈਂਟੈਂਸਸ, ਨਵੇਂ ਵਰਡਸ ਬੋਲਣ ਦੇ ਵਿੱਚ ਮਦਦ ਕਰੋ ਪਿਤਾ। ਇਹਨਾਂ ਬੱਚਿਆਂ ਦੀ ਵੀ ਬੁੱਧ ਤੇਰੇ ਨਾਂ ਵਿੱਚ ਖੁੱਲ੍ਹ ਜਾਵੇ ਯੀਸ਼ੂ ਮਸੀਹਾ। ਇੱਕ ਇੱਕ ਬੱਚੇ ਨੂੰ ਤੁਹਾਡੇ ਹੱਥਾਂ ਵਿੱਚ ਦਿੰਨੇ ਆ। ਜਿੰਨੇ ਬੱਚੇ ਵੱਡੇ ਪਿਤਾ ਜੋ ਕਾਲਜਸ ਦੇ ਵਿੱਚ ਜਾ ਰਹੇ ਨੇ, ਜੋ ਜੌਬਸ ਤੇ ਜਾ ਰਹੇ ਨੇ ਪ੍ਰਭੂ, ਉਹਨਾਂ ਸਾਰੇ ਬੱਚਿਆਂ ਦੇ ਉੱਤੇ ਵੀ ਤੁਹਾਡਾ ਗਾੜ੍ਹਾ ਪਵਿੱਤਰ ਲਹੂ ਲਗਾਨੀ ਆ ਪ੍ਰਭੂ ਯੀਸ਼ੂ ਮਸੀਹ। ਜਿੰਨੇ ਵੀ ਸਾਡੇ ਛੋਟੇ ਵੱਡੇ ਜਵਾਨ ਬੱਚੇ ਪ੍ਰਭੂ, ਉਹਨਾਂ ਦੇ ਰਿਸ਼ਤੇ ਵੀ ਤੇਰੇ ਵੱਲੋਂ ਆਉਣ ਪਿਤਾ, ਉਹ ਘਰ ਉਹ ਪਰਿਵਾਰ ਵੀ ਪਿਤਾ ਤੇਰੇ ਡਰ 'ਚ ਤੇਰੇ ਭੈ ਦੇ ਵਿੱਚ ਚੱਲਣ ਵਾਲੇ ਪਰਿਵਾਰ ਹੋਣ ਪਿਤਾ ਪਰਮੇਸ਼ਰ ਜੀ। ਜੋ ਪਿਤਾ ਤੁਸੀਂ ਸਾਡੇ ਬੱਚਿਆਂ ਦੇ ਲਈ ਘਰ ਤੇ ਵਰ ਰੱਖੇ ਪਿਤਾ, ਉਹ ਇਹਨਾਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ ਇਹਨਾਂ ਨੂੰ ਮਿਲ ਸਕਣ ਸਹੀ ਸਮੇਂ ਦੇ ਉੱਤੇ, ਉਚਿਤ ਸਮੇਂ ਤੇ ਪਿਤਾ। ਪਰ ਪਿਤਾ ਉਹ ਤੁਹਾਡੇ ਰਸਤਿਆਂ ਦੇ ਉੱਤੇ ਚੱਲਣ ਵਾਲੇ ਪਰਿਵਾਰ ਹੋਣ ਪਿਤਾ, ਉਹ ਤੁਹਾਡੇ ਕਦਮਾਂ ਦੇ ਉੱਤੇ ਚੱਲਣ ਵਾਲੇ ਪਰਿਵਾਰ ਹੋਣ ਮੇਰੇ ਪਰਮੇਸ਼ਰ। ਇੱਕ ਇੱਕ ਬੱਚੇ ਨੂੰ ਪਿਤਾ, ਇਹਨਾਂ ਦੇ ਜੀਵਨਾਂ ਨੂੰ, ਇਹਨਾਂ ਦੇ ਫਿਊਚਰਸ ਨੂੰ ਤੁਹਾਡੇ ਸਾਮਰਥੀ ਜ਼ੋਰਾਵਰ ਹੱਥਾਂ ਵਿੱਚ ਦੇ ਦਿੰਨੀ ਆ ਖੁਦਾਵੰਦ ਖੁਦਾ। ਪਿਤਾ ਮੈਂ ਪ੍ਰਾਰਥਨਾ ਕਰਦੀ ਹਾਂ ਜਿੰਨੇ ਵੀ ਕਪਲਸ ਨੇ ਮੇਰੇ ਪਰਮੇਸ਼ਵਰ, ਇੱਕ ਇੱਕ ਕਪਲ ਦੇ ਉੱਤੇ ਪਿਤਾ, ਜਿੰਨੇ ਵੀ ਮੇਰੇ ਪਰਮੇਸ਼ਰ ਅੱਜ ਇਸ ਪ੍ਰਾਰਥਨਾ ਨੂੰ ਸੁਣਦੇ ਨੇ ਤੇ ਬਾਕੀ ਵੀ ਪਿਤਾ ਜਿਨ੍ਹਾਂ ਨੂੰ ਵੀ ਮੈਂ ਜਾਣਦੀ ਹਾਂ, ਜਿਨ੍ਹਾਂ ਨੇ ਪ੍ਰਾਰਥਨਾ ਦੀ ਮੰਗ ਕੀਤੀ ਪ੍ਰਭੂ ਜੀ, ਇੱਕ ਇੱਕ ਕਪਲ ਦੇ ਉੱਤੇ ਪ੍ਰਭੂ ਯੀਸ਼ੂ ਮਸੀਹ ਤੁਹਾਡਾ ਗਾੜ੍ਹਾ ਪਵਿੱਤਰ ਲਹੂ ਲਗਾਨੀ ਹਾਂ। ਇੱਕ ਇੱਕ ਮੈਰਿਡ ਲਾਈਫ ਦੇ ਉੱਤੇ ਪ੍ਰਭੂ ਤੁਹਾਡਾ ਗਾੜ੍ਹਾ ਪਵਿੱਤਰ ਲਹੂ ਲਗਾਨੀ ਹਾਂ। ਹਰ ਤਰ੍ਹਾਂ ਦੀਆਂ ਅੰਧਕਾਰ ਦੀਆਂ ਸ਼ਕਤੀਆਂ, ਉਲਝਾਉਣ ਵਾਲੀਆਂ ਗੰਦੀਆਂ ਸ਼ਕਤੀਆਂ, ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਦੂਰੀਆਂ ਨੂੰ ਪੈਦਾ ਕਰਨ ਵਾਲੀਆਂ ਗੰਦੀਆਂ ਸ਼ਕਤੀਆਂ, ਲੜਾਈ ਝਗੜੇ ਦਾ ਗੰਦਾ ਆਤਮਾ, ਮਨ ਮੁਟਾਵ ਦਾ ਗੰਦਾ ਆਤਮਾ, ਡਿਵੋਰਸ ਦੀ ਗੰਦੀ ਸ਼ਕਤੀ ਨੂੰ ਇਸੇ ਸਮੇਂ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਬੰਨ੍ਹ ਦਿੰਨੀ ਹਾਂ, ਕੈਂਸਲ ਕਰਦੀ ਹਾਂ, ਰੱਦ ਕਰਦੀ ਇਸੇ ਸਮੇਂ। ਆਊਟ ਹੋ ਜਾਓ ਇੱਕ ਇੱਕ ਜਾਂਦੇ ਘਰ ਨੂੰ, ਪਰਿਵਾਰ ਨੂੰ ਛੱਡ ਕੇ। ਤੇ ਜਿੰਨੇ ਵੀ ਜਨ ਪ੍ਰਭੂ ਯੀਸ਼ੂ ਮਸੀਹ ਬਿਮਾਰ ਨੇ, ਚਾਹੇ ਕੋਈ ਥਾਇਰਾਇਡ ਦਾ ਰੋਗ, ਕਿਸੇ ਬੀਪੀ ਸ਼ੂਗਰ ਦਾ ਰੋਗ, ਹੱਥਾਂ ਦਾ ਮੁੜਨਾ, ਹੱਥਾਂ ਦਾ ਕਾਲਾਪਨ, ਹਰ ਤਰ੍ਹਾਂ ਦੀਆਂ ਰਸੋਲੀਆਂ, ਬੱਚੇਦਾਨੀ ਦੀ ਕਮਜ਼ੋਰੀ, ਹਰ ਤਰ੍ਹਾਂ ਦੀ ਲਿਵਰ ਦੀ ਇਨਫੈਕਸ਼ਨ, ਸਕਿਨ ਦੀ ਇਨਫੈਕਸ਼ਨ, ਪੇਟ ਦੀ ਇਨਫੈਕਸ਼ਨ, ਪ੍ਰਭੂ ਯੀਸ਼ੂ ਮਸੀਹ ਤੇਰੇ ਨਾਂ ਦੇ ਵਿੱਚ ਇੱਕ ਇੱਕ ਜਨ ਦੇ ਜੀਵਨ ਨੂੰ ਛੱਡ ਕੇ ਜਾਵੇ। ਇਸੇ ਸਮੇਂ ਪ੍ਰਭੂ ਯੀਸ਼ੂ ਮਸੀਹਾ ਤੇਰੀ ਬੇਟੀ ਹੋਣ ਦੇ ਨਾਂ ਤੇ ਇੱਕ ਇੱਕ ਬਿਮਾਰੀ ਨੂੰ ਮੈਂ ਕਮਾਂਡ ਕਰਦੀ ਹਾਂ ਪ੍ਰਭੂ ਯੀਸ਼ੂ ਦੇ ਨਾਂ 'ਚ, ਹੁਕਮ ਦਿੰਨੀ ਆ ਯਿਸੂ ਮਸੀਹ ਦੇ ਨਾਂ ਦੇ ਵਿੱਚ, ਇੱਕ ਇੱਕ ਜੀਵਨ ਨੂੰ, ਇੱਕ ਇੱਕ ਘਰ ਨੂੰ, ਇੱਕ ਇੱਕ ਪਰਿਵਾਰ ਨੂੰ ਇਸੇ ਸਮੇਂ ਛੱਡੇ ਤੇ ਆਊਟ ਹੋ ਜਾਵੇ ਯਿਸੂ ਦੇ ਨਾਂ ਦੇ ਵਿੱਚ। ਪ੍ਰਭੂ ਯਿਸੂ ਮਸੀਹ, ਇੱਕ ਇੱਕ ਜਨ ਦੇ ਘਰ ਪਰਿਵਾਰ ਦੇ ਉੱਤੇ ਤੇਰਾ ਪਵਿੱਤਰ ਲਹੂ ਲਗਾਨੀ ਆ। ਜਿੰਨੇ ਵੀ ਜਨ ਪ੍ਰਭੂ ਬਿਸਤਰਿਆਂ ਤੇ ਪਏ ਨੇ, ਮੰਜਿਆਂ ਤੇ ਪਏ ਨੇ, ਜੋ ਬਿਮਾਰੀ ਦੀ ਅਵਸਥਾ ਦੇ ਵਿੱਚ ਨੇ, ਇਸੇ ਸਮੇਂ ਪ੍ਰਭੂ ਤੇਰੇ ਨਾਂ ਵਿੱਚ ਇੱਕ ਇੱਕ ਮੰਜੇ ਨੂੰ ਪਲਟ ਦਿੰਨੀ ਆ, ਉਲਟ ਦਿੰਨੀ ਆ। ਹਰੇਕ ਬਿਮਾਰੀ ਵਾਲਾ ਮੰਜਾ ਪ੍ਰਭੂ ਤੇਰੇ ਨਾਂ ਦੇ ਵਿੱਚ ਉਲਟ ਦਿੰਨੀ ਆ। ਇੱਕ ਇੱਕ ਜੀਵਨ 'ਚ ਤੇਰੇ ਨਾਮ 'ਚ ਛੁਟਕਾਰਾ ਆਵੇ, ਆਜ਼ਾਦੀ ਆਵੇ, ਸ਼ਿਫਾ ਆਵੇ। ਪ੍ਰਭੂ ਯਿਸੂ ਮਸੀਹ, ਆਪਣੇ ਸ਼ਿਫਾ ਵਾਲੇ ਹੱਥ ਨੂੰ ਵਧਾ ਪਿਤਾ। ਪ੍ਰਭੂ ਜੀ, ਤੁਸੀਂ ਸਾਡੇ ਲਈ ਕੋੜੇ ਖਾਧੇ ਆ ਪ੍ਰਭੂ, ਸਾਡੀਆਂ ਬਿਮਾਰੀਆਂ ਤੁਸੀਂ ਆਪਣੇ ਉੱਤੇ ਚੁੱਕੀਆਂ, ਤੁਹਾਡੇ ਕੋੜੇ ਖਾਣ ਨਾਲ ਅਸੀਂ ਚੰਗੇ ਹੋ ਚੁੱਕੇ ਹਾਂ। ਜਿੰਨਿਆਂ ਦੇ ਬੱਚੇ, ਜਵਾਨ ਬੱਚੇ ਪ੍ਰਭੂ ਨਸ਼ੇ ਦੇ ਵਿੱਚ ਨੇ ਜਾਂ ਫਿਰ ਵਿਆਹੇ ਹੋਏ ਪ੍ਰਭੂ ਜਿੰਨੇ ਵੀ ਭਰਾ ਨਸ਼ੇ ਦੇ ਵਿੱਚ ਨੇ, ਹਰ ਤਰ੍ਹਾਂ ਦੇ ਨਸ਼ੇ ਦੇ ਆਤਮਾ ਨੂੰ ਇੱਕ ਇੱਕ ਜਨ ਦੇ ਘਰ ਚੋਂ, ਪਰਿਵਾਰ ਦੇ ਵਿੱਚੋਂ ਮੈਂ ਹੁਕਮ ਦਿੰਨੀ ਆ, ਪ੍ਰਭੂ ਯਿਸੂ ਦੇ ਨਾਂ 'ਚ ਇੱਕ ਇੱਕ ਜੀਵਨ ਨੂੰ ਛੱਡੋ, ਇੱਕ ਇੱਕ ਬੱਚੇ ਨੂੰ ਛੱਡੋ ਤੇ ਨਿਕਲੋ ਯਿਸੂ ਦੇ ਨਾਂ ਵਿੱਚ, ਕਿਉਂਕਿ ਯਿਸੂ ਮਸੀਹ ਦੇ ਨਾਂ ਵਿੱਚ ਸਾਡਾ DNA change ਹੋ ਚੁੱਕਿਆ ਆ। ਪ੍ਰਭੂ ਯਿਸੂ ਮਸੀਹ ਨੇ ਆਪਣਾ ਗਾੜਾ ਪਵਿੱਤਰ ਲਹੂ ਬਹਾ ਕੇ ਸਾਨੂੰ ਮੁੱਲ ਲਿਆ, ਸਾਨੂੰ ਖਰੀਦਿਆ ਆ। ਹੁਣ ਅਸੀਂ ਆਜ਼ਾਦ ਹੋ ਚੁੱਕੇ ਹਾਂ। ਕਿਸੇ ਵੀ ਤਰ੍ਹਾਂ ਦੀ ਨਸ਼ੇ ਦੀ ਗੁਲਾਮੀ ਦੇ ਅਧੀਨ ਅਸੀਂ ਤੇ ਸਾਡੇ ਬੱਚੇ, ਸਾਡਾ ਪਰਿਵਾਰ ਨਹੀਂ ਆ। ਪ੍ਰਭੂ ਯਿਸੂ ਦੇ ਨਾਂ ਦੇ ਵਿੱਚ ਹਰੇਕ ਤਰ੍ਹਾਂ ਦਾ ਨਸ਼ਾ ਸਾਡੇ ਘਰਾਂ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੇ ਜੀਵਨਾਂ ਨੂੰ ਛੱਡ ਕੇ ਜਾ ਚੁੱਕਾ ਆ। ਹਰ ਤਰ੍ਹਾਂ ਦੀਆਂ ਤੰਗੀਆਂ, ਹਰ ਤਰ੍ਹਾਂ ਦੀ ਕਮੀ ਕਮਜ਼ੋਰੀ, ਕੰਮਾਂ ਦਾ ਰੁਕਣਾ ਪ੍ਰਭੂ ਯਿਸੂ ਦੇ ਨਾਂ ਦੇ ਵਿੱਚ ਇਸੇ ਸਮੇਂ ਖੁੱਲ੍ਹਣੇ ਪਾਏ। ਹਰੇਕ ਉਹ ਬੰਦ ਦਰਵਾਜ਼ਾ ਬਰਕਤਾਂ ਦਾ, ਬਲੈਸਿੰਗਸ ਦਾ, ਨਵੇਂ ਰਸਤੇ, ਨਵੀਂ ਜੌਬ, ਨਵੇਂ ਬਿਜ਼ਨਸ, ਜਿਸ ਕਿਸੇ ਨੇ ਫਾਈਲ ਅਪਲਾਈ ਕਰਨੀ ਹੈ ਜਾਂ ਕੀਤੀ ਆ, ਇਸੇ ਸਮੇਂ ਜਿੰਨੇ ਰਸਤੇ ਸ਼ੈਤਾਨ ਨੇ ਬੰਦ ਕੀਤੇ, ਡਿਲੇ ਦਾ ਆਤਮਾ ਪ੍ਰਭੂ ਯਿਸੂ ਦੇ ਨਾਂ 'ਚ ਇੱਕ ਇੱਕ ਜੀਵਨ ਨੂੰ ਛੱਡ ਕੇ ਜਾਵੇ। ਸ਼ੈਤਾਨ ਦੇ ਦੁਆਰਾ ਬੰਦ ਕੀਤੇ ਗਏ ਸਾਰੇ ਬਰਕਤਾਂ ਦੇ ਰਸਤਿਆਂ ਨੂੰ ਪ੍ਰਭੂ ਯਿਸੂ ਦੇ ਨਾਂ ਵਿੱਚ ਖੋਲ੍ਹ ਦਿੰਦੇ ਹਾਂ ਤੇ ਹਰੇਕ ਸ਼ੈਤਾਨ ਦੇ ਦੁਆਰਾ ਖੋਲ੍ਹੇ ਗਏ ਰਸਤਿਆਂ ਨੂੰ ਇਸੇ ਸਮੇਂ ਪ੍ਰਭੂ ਯਿਸੂ ਦੇ ਨਾਂ 'ਚ ਮੱਤੀ 18 ਦੇ 18 ਦੇ ਅਨੁਸਾਰ ਬੰਦ ਕਰਦੇ ਹਾਂ। ਇਸੇ ਸਮੇਂ ਪ੍ਰਭੂ ਯਿਸੂ ਮਸੀਹ, ਇੱਕ ਇੱਕ ਜੀਵਨ ਦੇ ਵਿੱਚ ਤੁਸੀਂ ਕੰਮ ਕਰੋ ਪਿਤਾ, ਤੁਸੀਂ ਦਇਆ ਕਰੋ, ਫਜ਼ਲ ਕਰੋ, ਅਨੁਗ੍ਰਹਿ ਕਰੋ ਮੇਰੇ ਪਰਮੇਸ਼ਰ। ਤੁਸੀਂ ਅਨੁਗ੍ਰਹਿਕਾਰੀ ਪਰਮੇਸ਼ਰ ਹੋ, ਤੁਸੀਂ ਦਇਆ ਕਰਨ ਵਾਲੇ, ਫਜ਼ਲ ਕਰਨ ਵਾਲੇ ਪਰਮੇਸ਼ਰ ਹੋ। ਹਰ ਤਰ੍ਹਾਂ ਦੀ ਪਿਤਾ ਬੈਡ ਨਿਊਜ਼, ਹਰ ਤਰ੍ਹਾਂ ਦੇ ਐਕਸੀਡੈਂਟ ਦੇ ਵਾਰ ਨੂੰ ਬੱਚਿਆਂ ਦੇ ਜੀਵਨ 'ਚ ਭਰਾਵਾਂ ਦੇ ਜੀਵਨ 'ਚ, ਭੈਣਾਂ ਦੇ ਜੀਵਨ 'ਚ, ਘਰਾਂ ਪਰਿਵਾਰਾਂ ਦੇ ਉੱਤੋਂ ਯਿਸੂ ਦੇ ਨਾਂ 'ਚ ਰੱਦ ਕਰਦੇ ਹਾਂ, ਕੈਂਸਲ ਕਰਦੇ ਹਾਂ। ਗੁੱਡ ਨਿਊਜ਼ ਸਾਡੇ ਜੀਵਨ ਦਾ ਹਿੱਸਾ ਹੈ। ਹੇ ਮੇਰੇ ਪ੍ਰਭੂ ਜੀ, ਤੁਸੀਂ ਸਾਨੂੰ ਹਰ ਤਰ੍ਹਾਂ ਦੀ ਬਰਕਤ ਤੇ ਆਸ਼ੀਸ਼ ਦਿੱਤੀ ਹੈ। ਤੁਹਾਡੇ ਬੱਚਿਆਂ ਨੂੰ ਕਦੇ ਕਿਸੇ ਭਲੀ ਵਸਤੂ ਦੀ ਥੋੜ ਤੁਸੀਂ ਹੋਣ ਨਹੀਂ ਦਿੰਦੇ ਪਿਤਾ। ਤੁਸੀਂ ਸਾਡੇ ਚੰਗੇ ਚਰਵਾਹੇ ਹੋ। ਤੁਸੀਂ ਸਾਨੂੰ ਹਰੀਆਂ ਹਰੀਆਂ ਚਾਰਗਾਹਾਂ ਵਿੱਚ ਲੈ ਕੇ ਜਾਂਦੇ ਹੋ ਪ੍ਰਭੂ। ਤੁਹਾਡੇ ਨਾਂ 'ਚ ਸਾਡਾ ਕਟੋਰਾ ਉਮੜਦਾ ਆ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਉਹਨਾਂ ਸਾਰੀਆਂ ਬਰਕਤਾਂ ਦੇ ਲਈ, ਉਹਨਾਂ ਭਲਾਈਆਂ ਦੇ ਲਈ ਜੋ ਤੁਹਾਡੇ ਪਵਿੱਤਰ ਹੱਥਾਂ ਵਿੱਚੋਂ ਨਿਕਲ ਕੇ ਸਾਨੂੰ ਮਿਲੀਆਂ ਨੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਜਿੰਨਿਆਂ ਦੇ ਫਸੇ ਪੈਸੇ ਪ੍ਰਭੂ, ਉਹ ਫਸੇ ਪੈਸੇ ਇਹਨਾਂ ਨੂੰ ਮਿਲਣੇ ਪਾਣ। ਜਿੰਨੇ ਪਿਤਾ ਆਤਮਾ 'ਚ ਵਧਣਾ ਚਾਹੁੰਦੇ ਨੇ, ਪ੍ਰਾਰਥਨਾ ਦੇ ਵਿੱਚ ਵਧਣਾ ਚਾਹੁੰਦੇ ਨੇ, ਆਪਣੇ ਬੱਚਿਆਂ ਨੂੰ ਆਤਮਾ 'ਚ ਵਧਾਓ, ਪ੍ਰਾਰਥਨਾ ਦੇ ਵਿੱਚ ਵਧਾਓ ਪਿਤਾ। ਵਚਨ ਦਾ ਪ੍ਰਕਾਸ਼ਨ ਦਿਓ ਪਿਤਾ। ਤੁਹਾਡੀ ਆਮਦ ਦੇ ਲਈ ਇੱਕ ਇੱਕ ਜਨ ਨੂੰ ਤਿਆਰ ਕਰੋ ਪਿਤਾ। ਸਮਾਂ ਬੜਾ ਨਜ਼ਦੀਕ ਆ ਪਿਤਾ। ਉਹਨਾਂ ਸਮਿਆਂ ਦੇ ਲਈ, ਆਉਣ ਵਾਲੇ ਸਮਿਆਂ ਦੇ ਲਈ ਸਾਨੂੰ ਤਿਆਰ ਕਰੋ। ਜਿੰਨੀਆਂ ਭੈਣਾਂ ਪ੍ਰੈਗਨੈਂਸੀ ਦੇ ਵਿੱਚ ਨੇ, ਉਹਨਾਂ ਦੀ ਪ੍ਰੈਗਨੈਂਸੀ ਦੇ ਉੱਤੇ ਵੀ ਤੁਹਾਡਾ ਪਵਿੱਤਰ ਲਹੂ ਲਗਾਨੀ ਆ। ਉਹਨਾਂ ਦੇ ਗਰਭ ਦੇ ਫਲ ਦੇ ਉੱਤੇ ਵੀ ਤੁਹਾਡਾ ਪਾਕ ਲਹੂ ਲਗਾਨੀ ਆ। ਜਿੰਨਿਆਂ ਨੂੰ ਬੇਬੀ ਬੁਆਏ ਦੀ ਬਲੇਸਿੰਗ ਚਾਹੀਦੀ ਆ ਪ੍ਰਭੂ, ਤੇਰੇ ਨਾਂ ਦੇ ਵਿੱਚ ਉਹਨਾਂ ਨੂੰ ਇਹ ਬਰਕਤ ਮਿਲਣੇ ਪਾਏ ਪਿਤਾ। ਤੇਰੇ ਵਚਨ 'ਚ ਲਿਖਿਆ, ਗਰਭ ਦਾ ਫਲ ਯਹੋਵਾ ਵੱਲੋਂ ਮੁਬਾਰਕ ਹੈ ਪਿਤਾ। ਇਹਨਾਂ ਦੇ ਜੀਵਨ ਦੇ ਵਿੱਚ ਤੁਸੀਂ ਕੰਮ ਕਰੋ, ਤੁਸੀਂ ਦਇਆ ਕਰੋ, ਫਜ਼ਲ ਕਰੋ, ਅਨੁਗ੍ਰਹਿ ਕਰੋ। ਜਿੰਨੇ ਭਰਾ ਪਿਤਾ ਕੰਮਾਂ ਕਾਰਾਂ ਤੇ ਜਾਂਦੇ, ਉਹਨਾਂ ਨੂੰ ਸਹੀ ਸਲਾਮਤ ਲੈ ਕੇ ਜਾਣਾ, ਲੈ ਕੇ ਆਉਣਾ ਪਿਤਾ। ਸਭ ਦੇ ਘਰ ਦੇ ਵਿੱਚ, ਸਭ ਦੇ ਖੱਤਿਆਂ ਦੇ ਵਿੱਚ, ਸਭ ਦੀਆਂ ਰਸੋਈਆਂ 'ਚ, ਸਭ ਦੇ ਭੰਡਾਰਾਂ 'ਚ ਤੇਰੀ ਵੱਡੀ ਬਰਕਤ ਨੂੰ ਮੰਗਦੇ ਆ ਪਿਤਾ। ਇੱਕ ਇੱਕ ਜਨ ਨੂੰ ਪਿਤਾ ਤੁਹਾਡੀ ਵੱਡੀ ਬਰਕਤ ਮਿਲੇ, ਆਸ਼ੀਸ਼ ਮਿਲੇ। ਇੱਕ ਇੱਕ ਜਨ ਪਿਤਾ ਤੁਹਾਡੇ ਰਸਤਿਆਂ ਤੇ ਚੱਲਣ ਵਾਲਾ ਬਣੇ ਖੁਦਾ। ਹੁਣ ਜਦੋਂ ਤੁਹਾਡੇ ਬੱਚੇ ਇਸ ਸਮੇਂ ਸੋ ਰਹੇ ਨੇ ਪਿਤਾ, ਤੁਸੀਂ ਆਪਣੇ ਬੱਚਿਆਂ ਦੀ ਰਾਖੀ ਕਰਨਾ ਪਿਤਾ। ਅਸੀਂ ਆਪਣੇ ਬਿਸਤਰਿਆਂ ਦੇ, ਆਪਣੇ ਘਰਾਂ ਦੇ, ਆਪਣੇ ਕਮਰਿਆਂ ਦੇ ਇਰਦ ਗਿਰਦ ਪ੍ਰਭੂ ਜੀ ਤੁਹਾਡੇ ਪਵਿੱਤਰ ਲਹੂ ਦਾ ਬਾੜਾ ਲਗਾਉਂਦੇ ਹਾਂ। ਅਸੀਂ ਆਪਣੇ ਬੱਚਿਆਂ ਦੇ ਇਰਦ ਗਿਰਦ ਵੀ ਤੁਹਾਡੇ ਪਾਕ ਲਹੂ ਦਾ ਬਾੜਾ ਲਗਾਉਂਦੇ ਹਾਂ ਪ੍ਰਭੂ ਜੀ। ਹਰੇਕ ਵਿਰੋਧੀ ਦੀ ਚਾਲ ਚਲਾਕੀ ਨੂੰ, ਹਨੇਰੇ ਦੀਆਂ ਸ਼ਕਤੀਆਂ ਨੂੰ ਪ੍ਰਭੂ ਯਿਸੂ ਦੇ ਨਾਮ ਵਿੱਚ ਬੰਨ੍ਹ ਦਿੰਦੇ ਹਾਂ, ਰੱਦ ਕਰਦੇ ਹਾਂ। ਜਦੋਂ ਤੇਰੇ ਬੱਚੇ ਸੌਣ, ਇਹਨਾਂ ਨੂੰ ਮਿੱਠੀ ਨੀਂਦ ਆਵੇ ਪਿਤਾ। ਤੁਸੀਂ ਇੱਕ ਇੱਕ ਜਨ ਦੇ ਨਾਲ ਸੁਪਨਿਆਂ ਦੇ ਵਿੱਚ ਪਿਤਾ, ਦਰਸ਼ਨਾਂ ਦੇ ਦੁਆਰਾ ਇੱਕ ਇੱਕ ਨਾਲ ਗੱਲਾਂ ਕਰਨੀਆਂ ਪਿਤਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਅਸੀਂ ਘਟਦੇ, ਤੁਸੀਂ ਵਧਦੇ ਜਾਓ। ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।